ਸੁਆਨ ਪੂਛ ਜਿਉ ਭਿਓ ਨਾ ਸੂਧੋ। ਜਿੱਦਾਂ ਕਹਿੰਦੇ ਕੁੱਤੇ ਦੀ ਪੂਛ ਜਿਹੜੀ ਆ, ਮਹਾਰਾਜ ਬਾਣੀ 'ਚ ਲਿਖਿਆ, ਸੁਆਨ ਪੂਛ ਜਿਉ ਭਇਓ ਨਾ ਸ਼ੁੱਧੋ, ਬਹੁਤ ਯਤਨ ਮੈਂ ਕੀਨੋ। ਬੜੇ ਯਤਨ ਕਰਕੇ ਦੇਖ ਲਓ, ਉਹ ਆਮ ਤੁਸੀਂ ਸੁਣਦੇ, ਭਾਵੇਂ ਬਾਰਾਂ ਸਾਲ ਮਿੱਟੀ 'ਚ ਧੋਬੋ, ਬੰਸਰੀ ਪਾਓ, ਬੰਝ 'ਚ ਪਾ ਦੋ, ਉਹ ਫੇਰ ਟੇਢੀ ਹੁੰਦੀ ਆ। ਇਸ ਤਰ੍ਹਾਂ ਦੀ ਮਨ ਦੀ ਹਾਲਤ ਹੈ। ਇਹ ਸਿੱਧਾ ਹੁੰਦਾ ਹੀ ਨਹੀਂ। ਦੇਖੋ, ਉਹ ਤਾਂ ਆਪਣੀ ਉਮਰ ਚਾਲੀ ਚਾਲੀ ਪੰਜਾਹ ਪੰਜਾਹ ਸਾਲ, ਚਲੋ ਸਾਡੀ ਜ਼ਿਆਦੀ ਹੈ, ਆਮ ਤੁਹਾਡੀ ਤੀਹ ਸਾਲ ਚਾਲੀ ਸਾਲ ਇੰਨੀ ਉਮਰ ਹੋ ਗਈ ਹੈ, ਤੀਹ ਚਾਲੀ ਸਾਲਾਂ ਦੇ ਵਿੱਚ ਇਹ ਸਿੱਧਾ ਨਹੀਂ ਹੋਇਆ, ਕਦੋਂ ਕਰਨਾ ਇਹਨੂੰ ਸਿੱਧਾ? ਹਾਂਜੀ, ਸੁਆਨ ਪੂਛ ਜਿਉ ਭਇਓ ਨਾ ਸ਼ੁੱਧ, ਸਿੱਧਾ ਨਹੀਂ ਹੋਇਆ। ਬਹੁਤ ਯਤਨ ਮੈਂ ਕੀਨੋ, ਬਸ ਇਹੀ ਹੈ, ਨਾਨਕ ਲਾਜ ਬਿਰਧ ਕੀ ਰਾਖੋ, ਨਾਮ ਤੁਹਾਰੋ ਲੀਨੋ। ਇਹਦੀ ਆਦਤ ਨਹੀਂ ਬਦਲ ਰਹੀ। ਜਿਸ ਤਰ੍ਹਾਂ ਲਿਖਿਆ ਅੰਮ੍ਰਿਤ ਖੰਡ ਦੂਧ ਮਧ ਸੰਚਿਸ, ਹੈ ਤੂੰਬ ਨਾ ਚਾਤਰ, ਜਿਹੜਾ ਤੂੰਬਾ ਹੁੰਦਾ ਨਾ, ਉਹ ਜਿਹੜਾ ਰਾਜਸਥਾਨ ਜਿਹੜਾ ਦਵਾਈਆਂ 'ਚ ਪਾਉਂਦੇ, ਖੱਟੇ ਜਿਹੇ ਰੰਗ ਦਾ ਖਰਬੂਜੇ ਵਰਗਾ ਹੁੰਦਾ, ਕੌੜ ਤੂੰਬਾ ਉਹਨੂੰ ਆਪਾਂ ਕਹਿ ਦਿੰਦੇ ਹਾਂ। ਕਹਿੰਦੇ ਉਹਨੂੰ ਖੰਡ ਦੇ ਵਿੱਚ ਘੋਲ ਲਵੋ, ਜਿੰਨਾ ਮਰਜ਼ੀ ਘੋਲ ਬਣਾ ਲਓ, ਅੰਮ੍ਰਿਤ ਖੰਡ ਦੂਧ ਦੁੱਧ ਦੇ ਵਿੱਚ ਪਾ ਲਓ, ਮਦ ਸੰਚਸ ਤੂੰਬ ਨਾ ਚਾਤਰ, ਆਪਣਾ ਆਪ ਤੂੰ ਕਬੂ ਨਾ ਸੋਡਸ, ਪਿਛਨ ਪ੍ਰੀਤ ਜਿਉ। ਪਿਛਨ ਕਹਿੰਦੇ ਨੇ ਚਿੱਚੜ ਨੂੰ। ਉਹ ਕੀ ਹੁੰਦਾ ਹੈ, ਮੱਝ ਦੇ ਥਣ ਨਾਲ ਚੁੰਬੜਿਆ ਹੁੰਦਾ, ਲੇਕਿਨ ਦੁੱਧ ਨਹੀਂ ਉਹਨੇ ਪੀਣਾ, ਖੂਨ ਪੀਣਾ ਹੈ। ਇਸ ਤਰ੍ਹਾਂ ਦੇ ਨਾਲ ਜਿਸ ਵੇਲੇ ਪਾਤਸ਼ਾਹ ਸਾਨੂੰ ਜੋ ਇੱਥੇ ਸ਼ਬਦ ਆਇਆ ਨਾ, ਸ਼ਵਾਨ ਸ਼ਬਦ, ਜਿਸ ਵੇਲੇ ਮਨ ਇਦਾਂ ਦਾ ਬਣ ਜਾਂਦਾ ਨਾ, ਇਹੋ ਜਿਹੇ ਜਿਹੜੇ ਇਨਸਾਨ ਹੁੰਦੇ ਨੇ, ਉਹ ਭਾਵੇਂ ਭੇਖ 'ਚ ਗੁਰਦੁਆਰੇ ਦੇ ਵਿੱਚ ਹੋਣ, ਚਾਹੇ ਮੰਦਿਰ 'ਚ ਹੋਣ, ਚਾਹੇ ਮਸਜਿਦ 'ਚ ਹੋਣ, ਉਹ ਉੱਥੇ ਵੀ ਉਹਨਾਂ ਨੇ ਖੂਨ ਰੂਪ ਕਿਸੇ ਤਰੀਕੇ ਨਾਲ ਗੁਰੂ ਦੇ ਧਨ ਨੂੰ ਹੀ ਖਾਣਾ ਹੈ। ਆਦਤ ਬਣ ਗਈ ਹੈ, ਕਿਉਂਕਿ ਕੁੱਤਾ ਹਲਕਾਇਆ ਹੋਇਆ ਗੁਰਦੁਆਰੇ ਚ ਜੇ ਉਹਨੇ ਤਾਂ ਬੰਦੇ ਨੂੰ ਨਹੀਂ ਵੱਢਣਾ, ਬੋਲੋ ਵੱਢੇਗਾ ਉਹਦਾ, ਉਹਨੂੰ ਤੇ ਹਲਕਾ ਹੈ। ਇਸੇ ਤਰ੍ਹਾਂ ਇਨਸਾਨ ਜਿਹੜਾ ਹਲਕਾਇਆ ਪਿਆ ਹੈ ਨਾ, ਉਹਨੇ ਗੁਰਦੁਆਰੇ ਮੰਦਿਰ 'ਚ ਵੀ ਇਹੀ ਕੰਮ ਕਰਨਾ ਹੈ।